ਅਸੀਂ ਇਹੋ ਕਹਾਂਗੇ ਜੀ, ਜਿਹੜੀ ਸਾਡੀ ਹਿੰਦੁਸਤਾਨ ਦੀ ਫੌਜ ਹੈ, ਉਹਨੇ ਪਾਕਿਸਤਾਨ ਦੇ ਨੱਕ 'ਚ ਦਮ ਕਰ ਦਿੱਤਾ ਸੀ। ਉਹਨਾਂ ਨੂੰ ਆਖਰ ਹੱਥ ਖੜੇ ਕਰਨੇ ਪਏ ਨੇ। ਹੱਥ ਖੜੇ ਕੀਤੇ ਨੇ, ਸਮਝੌਤਾ ਨਹੀਂ ਹੋਇਆ। ਇਹ ਲੋਕਾਂ ਨੂੰ ਵਹਿਮ ਹੈਗਾ ਕਿ ਉਹ ਸਮਝੌਤਾ ਹੋਇਆ। ਅਸੀਂ ਨਹੀਂ ਸਮਝੌਤਾ ਕੀਤਾ, ਉਹਨਾਂ ਨੇ ਸਾਡੇ ਗੋਡੀ ਹੱਥ ਲਾਏ ਨੇ ਸਾਡੀ ਫੌਜ ਦੇ, ਤੇ ਉਹਨਾਂ ਨੇ ਇਸ ਕਰਕੇ ਇਹ ਸਮਝੌਤਾ ਹੋਇਆ। ਇਸ ਸਮਝੌਤੇ ਨਾਲ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੰਡੀਆ ਨੂੰ ਅੱਗੋਂ ਤੋਂ ਅੱਖ ਦਿਖਾਉਣ ਤੋਂ ਪਹਿਲਾਂ 100 ਵਾਰੀ ਸੋਚਣਗੇ, ਤੇ ਅੱਜ ਤੋਂ ਬਾਅਦ ਉਹ ਚੁੱਪ ਕਰਕੇ ਘਰ ਹੀ ਬਹਿਣਗੇ। ਤੇ ਉਹਨਾਂ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਉਹਨਾਂ ਨੂੰ ਇਹ ਅਗਲੇ 10 ਸਾਲ ਤੱਕ ਉੱਠ ਨਹੀਂ ਸਕਦੇ ਉਹ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੀ ਜੰਗ ਟਲੀ ਹੈ, ਪਰ ਇਹ ਹੈ ਕਿ ਸਾਡੀ ਫੌਜ ਨੇ ਸਾਨੂੰ ਇੰਨੇ ਕੁ ਲਾਇਕ ਕੀਤਾ ਹੈ ਕਿ ਅਸੀਂ ਦੇਸ਼ 'ਚ, ਆਪਣੇ ਦੁਨੀਆ 'ਚ ਆਪਣਾ ਸਿਰ ਉੱਚਾ ਚੁੱਕ ਸਕਦੇ ਹਾਂ।
ਬਹੁਤ ਵਧੀਆ ਗੱਲ ਹੋਈ ਹੈ ਜੀ ਕਿ ਦੁਨੀਆ 'ਚ ਬਹੁਤ ਸਹਿਮਤ ਦਾ ਮਾਹੌਲ ਬਣਿਆ ਹੋਇਆ ਸੀਗਾ ਤੇ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਵਧੀਆ ਮਹਿਸੂਸ ਕੀਤਾ ਵਾ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਹੈ।
ਲੱਗਦਾ ਜੋ ਪਹਿਲੇ ਨੁਕਸਾਨ ਹੋ ਰਹੇ, ਚਲੋ ਉਹਦੀ ਭਰਪਾਈ ਨਹੀਂ ਹੋ ਸਕਦੀ, ਪਰ ਆਉਣ ਵਾਲੇ ਨੁਕਸਾਨ ਟਲ ਗਏ।
ਹਾਂ, ਉਹਨਾਂ ਨੂੰ ਨੁਕਸਾਨ ਟਲ ਗਏ, ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ ਹੋ ਗਿਆ। ਇਸ ਤਰ੍ਹਾਂ ਬਹੁਤ ਨੁਕਸਾਨ ਹੋਣਾ ਦੋਵਾਂ ਦੇਸ਼ਾਂ ਦਾ, ਜੋ ਕਿ ਬਹੁਤ ਵਧੀਆ ਸਮਝੌਤੇ ਨਾਲ ਹੋ ਚੁੱਕਾ ਹੈ।
ਜੀ, ਬਹੁਤ ਅੱਛਾ ਹੋਇਆ ਜਿਹੜਾ ਫੈਸਲਾ ਲਿਆ ਗਿਆ, ਲੜਾਈ ਖਤਮ ਕੀਤੀ ਗਈ ਹੈ, ਬਹੁਤ ਚੰਗਾ ਹੋਇਆ।
ਲੱਗਦਾ ਸੀਗਾ ਦੋਨੋਂ ਮੁਲਕਾਂ ਦਾ ਨੁਕਸਾਨ ਹੋ ਰਿਹਾ ਸੀ?
ਹੋਰ ਬਹੁਤ ਜ਼ਿਆਦਾ ਹੋਣਾ ਸੀ, ਜੇ ਹੁੰਦਾ ਤੇ ਬਹੁਤ ਜ਼ਿਆਦਾ ਹੋਣਾ। ਘਰ ਘਰ 'ਚ ਨਹੀਂ ਹੋਣਾ ਚਾਹੀਦਾ, ਇਹ ਤੇ ਦੇਸ਼ਾਂ ਦੇ ਯੁੱਧ ਹੈ, ਤੇ ਕਰਕੇ ਜੋ ਵੀ ਫੈਸਲਾ ਲਿਆ ਗਿਆ ਬਹੁਤ ਵਧੀਆ ਲਿਆ ਗਿਆ।
ਭਾਰਤ ਪਾਕਿਸਤਾਨ ਵਿਚਾਲੇ ਹੁਣ ਜੰਗ ਦਾ ਮਾਹੌਲ ਜਿਹੜਾ ਹੈ ਉਹ ਖਤਮ ਹੋ ਗਿਆ ਹੈ ਅਤੇ ਰਾਤ ਨੂੰ ਜੋ ਬੰਬ ਦੀਆਂ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਸੀ, ਹੁਣ ਨਹੀਂ ਆਉਣਗੀਆਂ। ਸੋ ਇਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਜੋ ਆਉਣ ਵਾਲੇ ਨੁਕਸਾਨ ਸੀਗੇ ਉਹ ਹੁਣ ਉਹ ਟਲ ਗਏ ਆ। ਇਸ ਬਾਬਤ ਲੋਕਾਂ ਨਾਲ ਗੱਲਬਾਤ ਕਰਦੇ ਆ, ਆਖਰ ਲੋਕ ਇਸ ਬਾਰੇ ਕੀ ਸੋਚਦੇ ਨੇ। ਸੋ ਚੱਲਦੇ ਆ, ਲੋਕਾਂ ਨਾਲ ਇਸ ਬਾਰੇ ਗੱਲਬਾਤ ਕਰਦੇ ਆ, ਵਿਚਾਰ ਜਾਣਦੇ ਆ ਕਿ ਆਖਰ। ਡਾਕਟਰ ਸਾਹਿਬ, ਹੁਣ ਜਿਹੜੀ ਜੰਗ ਹੈ ਉਹ ਖਤਮ ਹੋ ਗਈ, ਇੱਕ ਵੱਡਾ ਸਮਝੌਤਾ ਹੋ ਗਿਆ, ਦੋਨੋਂ ਮੁਲਕਾਂ ਨੇ ਸੀਜ਼ ਫਾਇਰ ਕਰ ਲਿਆ, ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਾਂਗੇ ਜੀ, ਜਿਹੜੀ ਸਾਡੀ ਹਿੰਦੁਸਤਾਨ ਦੀ ਫੌਜ ਹੈ, ਉਹਨੇ ਪਾਕਿਸਤਾਨ ਦੇ ਨੱਕ 'ਚ ਦਮ ਕਰ ਦਿੱਤਾ ਸੀ। ਉਹਨਾਂ ਨੂੰ ਆਖਰ ਹੱਥ ਖੜੇ ਕਰਨੇ ਪਏ ਨੇ। ਹੱਥ ਖੜੇ ਕੀਤੇ ਨੇ, ਸਮਝੌਤਾ ਨਹੀਂ ਹੋਇਆ। ਇਹ ਲੋਕਾਂ ਨੂੰ ਵਹਿਮ ਹੈਗਾ ਕਿ ਉਹ ਸਮਝੌਤਾ ਹੋਇਆ। ਅਸੀਂ ਨਹੀਂ ਸਮਝੌਤਾ ਕੀਤਾ, ਉਹਨਾਂ ਨੇ ਸਾਡੇ ਗੋਡੀ ਹੱਥ ਲਾਏ ਨੇ ਸਾਡੀ ਫੌਜ ਦੇ, ਤੇ ਉਹਨਾਂ ਨੇ ਇਸ ਕਰਕੇ ਇਹ ਸਮਝੌਤਾ ਹੋਇਆ। ਇਸ ਸਮਝੌਤੇ ਨਾਲ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੰਡੀਆ ਨੂੰ ਅੱਗੋਂ ਤੋਂ ਅੱਖ ਦਿਖਾਉਣ ਤੋਂ ਪਹਿਲਾਂ 100 ਵਾਰੀ ਸੋਚਣਗੇ, ਤੇ ਅੱਜ ਤੋਂ ਬਾਅਦ ਉਹ ਚੁੱਪ ਕਰਕੇ ਘਰ ਹੀ ਬਹਿਣਗੇ। ਤੇ ਉਹਨਾਂ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਉਹਨਾਂ ਨੂੰ ਇਹ ਅਗਲੇ 10 ਸਾਲ ਤੱਕ ਉੱਠ ਨਹੀਂ ਸਕਦੇ ਉਹ।
ਕੀ ਲੱਗਦਾ ਹੈ, ਦੋਨਾਂ ਪਾਸੇ ਭਾਰੀ ਨੁਕਸਾਨ ਹੋਇਆ, ਆਪਣੇ ਭਾਰਤ ਵੱਲ ਵੀ ਹੋਇਆ, ਦੂਜੇ ਪਾਸੇ ਪਾਕਿਸਤਾਨ ਵੱਲ ਵੀ ਹੋਇਆ। ਹੁਣ ਮੁੜ ਤੋਂ ਜਿਹੜੇ ਪਹਿਲੇ ਇੱਕ ਰਿਲੇਸ਼ਨ ਸੀਗੇ, ਜਿਸ ਤਰੀਕੇ ਲੋਕ ਸੰਗਤਾਂ ਉਧਰ ਸ਼ਰਧਾਲੂ ਨਤਮਸਤਕ ਹੋਣ ਜਾਂਦੇ ਸੀਗੇ, ਉਹ ਮਾਹੌਲ ਕਿਵੇਂ ਬਣੇਗਾ?
ਦੇਖੋ ਜੀ, ਉਹ ਮਾਹੌਲ ਤੇ ਚੱਲਦਾ ਹੀ ਰਹੇਗਾ, ਬਾਕੀ ਨੁਕਸਾਨ ਉਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ। ਉਹ ਅੱਗੇ ਕਰਜ਼ਾਈ ਨੇ ਤੇ ਹੁਣ ਹੋਰ ਕਰਜ਼ਾਈ ਹੋ ਜਾਣਗੇ। ਬਾਕੀ ਸਾਡੇ ਵੱਲ ਕੋਈ ਕੋਈ ਨੁਕਸਾਨ ਨਹੀਂ ਹੋਇਆ। ਅਸੀਂ ਵੀ ਅੰਮ੍ਰਿਤਸਰ 'ਚ ਰਹਿੰਦੇ ਹਾਂ, ਅਸੀਂ ਵੇਖਿਆ ਇੱਥੇ ਦੋ ਤਿੰਨ ਬੰਬ ਡਿੱਗੇ ਹੀ ਨੇ, ਪਰ ਕਿਸੇ ਦਾ ਨੁਕਸਾਨ ਨਹੀਂ ਕੋਈ ਵੀ ਹੋਇਆ। ਉਧਰ ਬਹੁਤ ਨੁਕਸਾਨ ਹੋਇਆ।
ਤੇ ਸਾਨੂੰ ਲੱਗਦਾ ਕਿ ਅਗਲੇ 10 ਸਾਲ ਹੋਰ ਉਹ ਨੀਵੇਂ ਹੀ ਜਾਣਗੇ, ਉੱਤੇ ਨਹੀਂ ਜਾ ਸਕਦੇ।
ਲੱਗਦਾ ਸ਼ੁਕਰਾਨਾ ਕਰਦੇ ਹੋ ਪ੍ਰਮਾਤਮਾ ਦਾ ਕਿ ਇਹ ਜੋ ਹੋ ਗਿਆ?
ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੀ ਜੰਗ ਟਲੀ ਹੈ, ਪਰ ਇਹ ਹੈ ਕਿ ਸਾਡੀ ਫੌਜ ਨੇ ਸਾਨੂੰ ਇੰਨੇ ਕੁ ਲਾਇਕ ਕੀਤਾ ਕਿ ਅਸੀਂ ਦੇਸ਼ 'ਚ, ਆਪਣੇ ਦੁਨੀਆ 'ਚ ਆਪਣਾ ਸਿਰ ਉੱਚਾ ਚੁੱਕ ਸਕਦੇ ਹਾਂ।
S-400 ਦਾ ਬੜਾ ਜ਼ਿਕਰ ਹੋਇਆ ਇਸ ਵੇਲੇ, ਜੋ ਰਸ਼ੀਆ ਤੋਂ ਲਿਆ ਸੀਗਾ। S-400 ਨਾਲ ਜਿੰਨੀਆਂ ਵੀ ਮਿਸਾਈਲਾਂ ਆਉਂਦੀਆਂ ਹਵਾ 'ਚ ਡਿਫਿਊਜ਼ ਕਰ ਦਿੱਤੀਆਂ ਜਾਂਦੀਆਂ ਸੀ। ਰਸ਼ੀਆ ਦਾ ਵੀ ਨਾਲ ਦੇ ਨਾਲ ਮੈਨੂੰ ਲੱਗਦਾ ਧੰਨਵਾਦ ਕਰਨਾ ਚਾਹੀਦਾ।
ਅਸੀਂ ਬਿਲਕੁਲ ਜੀ, ਦੇਖੋ ਹਥਿਆਰ ਜਿਹੜਾ ਨਾ, ਹਥਿਆਰ ਤੋਂ ਬਗੈਰ ਬੰਦਾ ਕਿਸੇ ਕੰਮ ਦਾ ਨਹੀਂ ਹੁੰਦਾ। ਸਾਨੂੰ ਰਸ਼ੀਆ ਕੋਲੋਂ ਮਿਲਿਆ ਹਥਿਆਰ, ਅਸੀਂ ਬੜੀ ਮੁਸ਼ਕਲ ਨਾਲ ਲਿਆ ਸੀ ਉਹ ਹਥਿਆਰ। ਸਾਨੂੰ ਪਤਾ 10-15 ਸਾਲ ਬਾਅਦ ਸਾਨੂੰ ਹਥਿਆਰ ਮਿਲਿਆ ਉਹ, ਪਰ ਉਹਦਾ ਸਾਨੂੰ ਰਸ਼ੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਦਿੱਤਾ। ਉਸ ਹਥਿਆਰ ਨੇ ਸਾਡਾ ਇੱਥੇ ਬਹੁਤ ਬਚਾਅ ਕੀਤਾ ਤੇ ਅਸੀਂ ਉਹਦੇ ਨਾਲ ਵੀ ਤੇ ਕੁਝ ਸਾਡੇ ਆਪਣੇ ਹਥਿਆਰ ਵੀ ਬੜੇ ਕਾਮਯਾਬ ਰਹੇ ਨੇ, ਉਹਨਾਂ ਹਥਿਆਰਾਂ ਕਰਕੇ ਅਸੀਂ ਬਚੇ ਹਾਂ।
ਠੀਕ, ਧੰਨਵਾਦ ਜੀ। ਸੋ ਬਿਲਕੁਲ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਬਾਬਤ ਲੋਕਾਂ ਦੇ ਕੀ ਵਿਚਾਰ ਹੈਗੇ ਨੇ। ਆਖਰ ਇਸ ਜੰਗ ਨੂੰ ਲੈ ਕੇ ਜੋ ਸਮਝੌਤਾ ਹੋਇਆ, ਜੋ ਦੋਨਾਂ ਮੁਲਕਾਂ ਨੇ ਸੀਜ਼ਫਾਇਰ ਕੀਤਾ, ਉਸ ਬਾਬਤ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਜੋ ਹੁਣ ਸਮਝੌਤਾ ਹੋ ਗਿਆ, ਦੋਨੋਂ ਕੰਟਰੀਆਂ ਨੇ ਸੀਜ਼ਫਾਇਰ ਕਰ ਲਿਆ, ਕੀ ਸਮਝਦੇ ਹੋ?
ਬਹੁਤ ਵਧੀਆ ਗੱਲ ਹੋਈ ਹੈ ਜੀ ਕਿ ਦੁਨੀਆ 'ਚ ਬਹੁਤ ਸਹਿਮ ਦਾ ਮਾਹੌਲ ਬਣਿਆ ਹੋਇਆ ਸੀਗਾ ਤੇ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਵਧੀਆ ਮਹਿਸੂਸ ਕੀਤਾ ਵਾ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਹੈ।
ਲੱਗਦਾ ਜੋ ਪਹਿਲੇ ਨੁਕਸਾਨ ਹੋ ਰਹੇ, ਚਲੋ ਉਹਦੀ ਭਰਪਾਈ ਨਹੀਂ ਹੋ ਸਕਦੀ, ਪਰ ਆਉਣ ਵਾਲੇ ਨੁਕਸਾਨ ਟਲ ਗਏ।
ਹਾਂ, ਉਹਨਾਂ ਨੂੰ ਨੁਕਸਾਨ ਟਲ ਗਏ, ਬਹੁਤ ਵਧੀਆ ਹੋ ਗਿਆ।
ਜਿਵੇਂ ਹੁਣ ਪਹਿਲਾਂ ਸੰਗਤਾਂ ਨਨਕਾਣਾ ਸਾਹਿਬ ਜਾਂਦੀਆਂ ਸੀ, ਹੋਰ ਮੰਦਿਰਾਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਸੀ, ਕਹਿਣਾ ਚਾਹੁੰਦੇ ਹੋ ਮੋਦੀ ਸਰਕਾਰ ਨੂੰ ਕਿ ਉਹ ਰਸਤਾ ਖੋਲ੍ਹਿਆ ਜਾਵੇ ਦੁਬਾਰਾ?
ਬਿਲਕੁਲ ਬਿਲਕੁਲ ਖੋਲ੍ਹਿਆ ਜਾਵੇ ਦੁਬਾਰਾ ਜੀ, ਬਿਲਕੁਲ। ਸੰਗਤਾਂ ਦੁਬਾਰਾ ਫੇਰ ਮੁੜ ਕੇ ਉੱਦਾਂ ਹੀ ਮਹਾਰਾਜ ਦਰਸ਼ਨ ਕਰਨ ਜਾ ਕੇ, ਸਾਰਾ ਰਸਤਾ ਜਿੱਦਾਂ ਪਹਿਲੇ ਚੱਲਦਾ ਸਿਸਟਮ ਸਾਰਾ ਉੱਦਾਂ ਹੋ ਜਾਏ ਹੁਣ।
ਸ਼ੁਕਰਾਨਾ ਕਰਦੇ ਪਰਮਾਤਮਾ ਦਾ।
ਬਹੁਤ ਬਹੁਤ ਸ਼ੁਕਰਾਨਾ, ਬਹੁਤ ਜ਼ਿਆਦਾ ਮਹਾਰਾਜ ਦਾ ਜੀ।
ਧੰਨਵਾਦ, ਧੰਨਵਾਦ, ਧੰਨਵਾਦ।
ਮਹਾਰਾਜ ਕੁੱਲ ਦੁਨੀਆ ਦਾ ਭਲਾ ਕਰੇ।
ਸੋ ਬਿਲਕੁਲ ਹਰ ਕੋਈ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰ ਰਿਹਾ ਹੈ। ਇਸ ਬਾਬਤ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਜੋ ਸਮਝੌਤਾ ਹੋਇਆ, ਦੋਨੋਂ ਕੰਟਰੀਆਂ ਨੇ ਸੀਜ਼ਫਾਇਰ ਕਰ ਲਿਆ, ਨੁਕਸਾਨ ਵੱਡੇ ਹੋਣੋਂ ਟਲ ਗਏ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਹੋ ਗਿਆ। ਇਸ ਤਰ੍ਹਾਂ ਬਹੁਤ ਨੁਕਸਾਨ ਹੋਣਾ ਦੋਵਾਂ ਦੇਸ਼ਾਂ ਦਾ, ਜੋ ਕਿ ਬਹੁਤ ਵਧੀਆ ਸਮਝੌਤੇ ਨਾਲ ਹੋ ਚੁੱਕਾ ਹੈ।
ਜਿਵੇਂ ਪਹਿਲਾਂ ਰਸਤੇ ਖੁੱਲ੍ਹੇ ਸੀਗੇ ਆਪਣੇ, ਇੱਧਰੋਂ ਲੋਕ ਜਾਂਦੇ ਸੀਗੇ ਦਰਸ਼ਨ ਦੀਦਾਰੇ ਕਰਨ, ਆਪਣੇ ਮੰਦਿਰ ਨੇ, ਆਪਣੇ ਗੁਰਦੁਆਰਾ ਸਾਹਿਬ ਨੇ ਉੱਧਰ, ਲੱਗਦਾ ਰਸਤਾ ਮੁੜ ਤੋਂ ਖੋਲ੍ਹਣਾ ਚਾਹੀਦਾ ਸਰਕਾਰ ਨੂੰ?
ਇਹ ਤਾਂ ਹੁਣ ਸਰਕਾਰ ਹੀ ਦੇਖ ਕੇ ਕਹਿ ਸਕਦੀ ਹੈ ਕਿ ਕਿੱਦਾਂ ਅੱਛਾ ਹੈ ਅਤੇ ਕਿਹੜਾ ਮਾੜਾ ਹੈ। ਇਹ ਸਰਕਾਰ 'ਤੇ ਡਿਪੈਂਡ ਹੈਗਾ, ਜੋ ਸਰਕਾਰ ਕਰੇਗੀ ਉਹ ਹੀ ਅੱਛਾ ਰਹੇਗਾ।
ਵੈਸੇ ਲੱਗਦਾ ਜੋ ਫੈਸਲਾ ਹੋਇਆ ਚੰਗਾ ਹੋਇਆ?
ਹਾਂਜੀ, ਬਹੁਤ ਵਧੀਆ ਹੈ ਫੈਸਲਾ।
ਠੀਕ, ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿਉਂਕਿ ਹਰ ਕੋਈ ਇਸ ਵਕਤ ਇਹ ਜ਼ਰੂਰ ਚਾਹੁੰਦਾ ਪਿਆ ਹੈ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜੋ ਫੈਸਲਾ ਲਿੱਤਾ ਗਿਆ, ਸਮਝੌਤਾ ਹੋ ਗਿਆ,
ਬਹੁਤ ਚੰਗਾ ਹੋਇਆ ਜੀ, ਬਹੁਤ ਅੱਛਾ ਹੋਇਆ ਜਿਹੜਾ ਫੈਸਲਾ ਲਿਆ ਗਿਆ, ਲੜਾਈ ਖਤਮ ਕੀਤੀ ਗਈ ਆ, ਬਹੁਤ ਚੰਗਾ ਹੋਇਆ।
ਲੱਗਦਾ ਸੀਗਾ ਦੋਨੋਂ ਮੁਲਕਾਂ ਦਾ ਨੁਕਸਾਨ ਹੋ ਰਿਹਾ ਸੀ?
ਹੋਰ ਬਹੁਤ ਜ਼ਿਆਦਾ ਹੋਣਾ ਸੀ, ਜੇ ਹੁੰਦਾ ਤੇ ਬਹੁਤ ਜ਼ਿਆਦਾ ਹੋਣਾ ਸੀ। ਬਹੁਤ ਚੰਗਾ ਕੀਤਾ ਸਰਕਾਰਾਂ ਨੇ ਜਿਹੜਾ ਬੈਠ ਕੇ ਗੱਲ ਖੜੀ ਰਹੇ।
ਭਾਰਤੀ ਫੌਜ ਵੀ ਡਟ ਕੇ ਖੜੀ ਰਹੀ ਇਸ ਵੇਲੇ।
ਬਿਲਕੁਲ ਅਸੀਂ ਆਹ ਭਾਰਤੀ ਫੌਜ ਦੇ ਨਾਲ ਖੜੇ ਆ, ਪਰ ਜਿਹੜਾ ਫੈਸਲਾ ਹੋਇਆ ਬਹੁਤ ਵਧੀਆ ਹੋਇਆ। ਇਹ ਨਹੀਂ ਕਿ ਆਪਾਂ ਨੂੰ ਕੋਈ ਡਰ ਨਹੀਂ ਆ, ਮਗਰ ਅਸੀਂ ਬਹੁਤ ਆਪਣੀ ਫੌਜ ਦੇ ਨਾਲ, ਆਪਣੇ ਦੇਸ਼ ਦੇ ਨਾਲ ਆ। ਪਰ ਜਿਹੜਾ ਫੈਸਲਾ ਲਿਆ ਗਿਆ, ਚਲੋ ਯੁੱਧ ਵੈਸੇ ਹੋਣਾ ਨਹੀਂ ਚਾਹੀਦਾ, ਘਰ ਘਰ 'ਚ ਨਹੀਂ ਹੋਣਾ ਚਾਹੀਦਾ, ਇਹ ਤਾਂ ਦੇਸ਼ਾਂ ਦੇ ਯੁੱਧ ਆ।
ਬਿਲਕੁਲ ਬਿਲਕੁਲ।
ਤੇ ਕਰਕੇ ਜੋ ਵੀ ਫੈਸਲਾ ਲਿਆ ਗਿਆ ਬਹੁਤ ਵਧੀਆ ਲਿਆ ਗਿਆ।
ਲੱਗਦਾ ਹੁਣ ਪਹਿਲੇ ਵਾਂਗ ਚੰਗਾ ਰਿਲੇਸ਼ਨ ਪਾਕਿਸਤਾਨ ਨਾਲ ਬਣ ਪਾਏਗਾ?
ਉਹ ਤੇ ਜੇ ਉਹ ਚਾਹੇਗਾ ਤੇ ਇਹ ਉਹਦੇ ਤੇ ਡਿਪੈਂਡ ਕਰਦਾ ਕਿ ਉਹ ਜੇ ਅੱਗੇ ਨਾ ਆਪਣੇ ਦਿਲ ਦੀ ਈਰਖਾ ਛੱਡੇਗਾ ਸਾਡੇ ਨਾਲ ਹਿੰਦੂਆਂ ਨਾਲ, ਜੇ ਕੋਈ ਈਰਖਾ ਛੱਡੇਗਾ ਤੇ ਸੰਬੰਧ ਬਣ ਪੈਣਗੇ। ਤੇ ਜੇ ਉਹ ਪਹਿਲੇ ਜਿੱਦਾਂ ਗੁਰੂ ਮਹਾਰਾਜ ਮੰਨ ਲਓ ਕਹਿ ਗਏ ਆ ਕਿ ਇਤਬਾਰ ਨਾ ਕਰੋ, ਤੇ ਫਿਰ ਉਹ ਸੰਬੰਧ ਕਿੱਦਾਂ ਸੁਧਰਨਗੇ?
ਧਰਮਾਂ ਤੋਂ ਪਹਿਲੇ ਇਨਸਾਨੀਅਤ ਦੀ ਗੱਲ ਹੁੰਦੀ ਹੈ।
ਚਲੋ ਇਨਸਾਨੀਅਤ ਦੀ ਗੱਲ ਮੈਂ ਕਰਦਾ ਵੀ ਉਹ ਇਨਸਾਨੀਅਤ ਵੀ ਉਹਨਾਂ ਦੀ ਹੈਗੀ ਨਹੀਂ ਹੈ। ਜੇ ਰੱਖਣਗੇ ਅੱਜ ਤੱਕ 65 ਵਿੱਚ, 62 ਚ, 71 ਵਿੱਚ, ਮੈਂ 71 ਦੀ ਜੰਗ ਵੀ ਵੇਖੀ ਹੈ, 71 ਦੀ ਜੰਗ ਵੀ ਕਦ ਹੋਇਆ, ਅਸੀਂ ਉਦੋਂ ਛੋਟੇ ਚੌਥੀ ਚ ਪੜ੍ਹਦੇ ਹਾਂ ਤੇ ਬੜਾ ਨੁਕਸਾਨ ਆ।
71 ਵਿੱਚ 71 ਦੀ ਦੇਖੀ ਹੈ, ਕਿੰਨਾ ਨੁਕਸਾਨ ਹੋਇਆ ਸੀ ਉਸ ਵੇਲੇ?
ਏਅਰਪੋਰਟ ਐਰਾ ਵਗੈਰਾ ਜੋ ਵੀ ਕਹਿ ਲਓ, ਰਾਜਸਥਾਨ ਸੀ ਵਗੈਰਾ ਸਭ ਖਾਲੀ ਹੋ ਗਏ, ਜੋ ਡੇਰਾ ਡੂਰਾ ਜੋ।
ਪਰ ਚਲੋ ਤੁਸੀਂ ਜਿਵੇਂ ਕਿਹਾ 71 ਦੀ ਜੰਗ ਦੇਖੀ, ਮੈਨੂੰ ਲੱਗਦਾ ਤੁਸੀਂ ਤਾਂ ਜੰਗ ਤੋਂ ਡਰਦੇ ਹੋਵੋਗੇ ਕਿ ਨਾ ਹੋਵੇ, ਪਰ ਨੌਜਵਾਨ ਪੀੜ੍ਹੀ ਬੜਾ ਖੁਸ਼ ਹੋ ਰਹੀ ਸੀ ਇਹ ਜੰਗ ਤੋਂ।
ਹਾਂ, ਇਹਨਾਂ ਨੂੰ ਪਤਾ ਨਹੀਂ ਨਾ, ਇਹਨਾਂ ਨੂੰ ਯੁੱਧ ਦਾ ਪਤਾ ਹੀ ਨਹੀਂ ਕੀ ਹੈਗਾ। ਇਹ ਯੁੱਧ ਫਿਲਮ ਇਹਨਾਂ ਨੇ ਪਿਕਚਰਾਂ ਵੇਖੀਆਂ, ਇਹਨਾਂ ਨੂੰ ਪਿਕਚਰਾਂ ਦੇ ਯੁੱਧ ਦਾ ਪਤਾ ਕਿ 2 ਘੰਟੇ 'ਚ ਗੋਲੀ ਚੱਲੀ, 3 ਘੰਟੇ 'ਚ ਗੋਲੀ ਚੱਲੀ, ਨਕਲੀ ਮਰ ਗਏ ਲੋਕ ਤੇ ਨਕਲੀ ਉੱਡ ਗਏ ਤੇ ਲੋਕਾਂ ਰਾਤੀ ਡਰੋਨ ਵੇਖਦੇ।
ਮੈਨੂੰ ਲੱਗਦਾ ਇਹ ਤਾਂ ਲੋਕਾਂ ਨੇ ਹੁਣ ਸ਼ਾਇਦ ਵੇਖ ਲਿਆ ਹੋਊਗਾ, ਜਿਵੇਂ 10-10 ਘੰਟੇ ਬੱਤੀ ਬੰਦ ਰਹਿੰਦੀ ਹੈ।
ਇਹਨਾਂ ਨੂੰ ਕੋਈ ਗਿਆਨ ਨਹੀਂ ਹੈ, ਇਹਨਾਂ ਨੂੰ ਜਿਹੜੀ ਨਵੀਂ ਪੀੜ੍ਹੀ ਇਹਨੂੰ ਕੋਈ ਗਿਆਨ ਨਹੀਂ ਯੁੱਧ ਦਾ। ਇਹਨੂੰ ਤੇ ਬਸ ਖਾ ਲਿਆ ਪੀ ਲਿਆ ਮੌਜਾਂ ਲੈ ਲਈਆਂ, ਆ ਵੇਖੀ ਗਏ ਮੋਬਾਈਲ ਵਗੈਰਾ ਵੇਖੇ, ਗੱਲ ਖਤਮ ਹੋਈ। ਇਹਨਾਂ ਨੂੰ ਯੁੱਧ ਦਾ ਕੀ ਮਤਲਬ, ਯੁੱਧ ਕੀ ਹੁੰਦਾ?
ਬਿਲਕੁਲ,
ਯੁੱਧ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਦੇ ਮਰਦੇ ਆ, ਜਿਨ੍ਹਾਂ ਨੂੰ ਨੁਕਸਾਨ ਹੁੰਦਾ, ਜਿਹੜਾ ਬਿਜ਼ਨਸਮੈਨ ਦਾ ਨੁਕਸਾਨ ਹੁੰਦਾ।
ਜਿਨ੍ਹਾਂ ਨੇ ਹੰਡਾਇਆ
ਆਟੋ ਵਾਲੇ ਜਿਹੜੇ ਆ, 4 ਦਿਨ ਤੋਂ ਆਟੋ ਵਾਲੇ ਵਿਹਲੇ ਬੈਠੇ ਵਿਚਾਰੇ, ਤੇ ਜੇ ਉਹਨਾਂ ਕੋਲ ਪੈਸਾ ਨਹੀਂ ਹੋਏਗਾ ਤੇ ਗਰੀਬ ਦੁਕਾਨ ਮਾੜੇ ਦੁਕਾਨਦਾਰ ਕੋਲ ਕਿੱਥੋਂ ਪੈਸਾ ਆਊਗਾ? ਜੇ ਮਾੜੇ ਬੰਦੇ ਕੋਲ ਪੈਸਾ ਹੋਏਗਾ ਤੇ ਤਾਂ ਹੀ ਗਰੀਬ ਨੂੰ ਮਿਲੂਗਾ। ਜਿੱਦਾਂ ਹੁਣ ਨਜਾਇਜ਼ ਫਾਇਦੇ ਉਠਾਏ ਕਈ ਲੋਕਾਂ ਨੇ, ਨਜਾਇਜ਼ ਫਾਇਦੇ ਉਠਾਏ ਯੁੱਧ ਦੇ, ਕਰਿਆਨੇ ਵਾਲਿਆਂ ਨੇ, ਚੱਕੀਆਂ ਵਾਲਿਆਂ ਨੇ, ਇਹਦੇ ਨਜਾਇਜ਼ ਫਾਇਦੇ।
ਇਹ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਵੀ ਬੜੀਆਂ ਹੋਈਆਂ, ਜਦੋਂ ਬਲੈਕ ਆਊਟ ਹੁੰਦਾ ਸੀ ਲੁੱਟਾਂ ਖੋਹਾਂ ਬੜੀਆਂ ਹੋਈਆਂ।
ਲੁੱਟਾਂ ਹੋਈਆਂ ਹੋਈਆਂ ਹੋਈਆਂ। ਮੈਂ ਅੱਗੇ ਕਹਿ ਰਿਹਾ, ਮੈਂ ਇੱਥੇ ਅੱਗੇ ਗੱਲ ਕਰਦਾ ਪਿਆ ਵੀ ਇਹਨਾਂ ਜਿਹੜਾ ਫਾਇਦਾ ਬੜਾ ਲਿਆ, ਚੋਰਾਂ ਨੇ ਬੜਾ ਫਾਇਦਾ ਲਿਆ ਇਸ ਗੱਲ ਦਾ ਕਿ ਇਕੱਲਾ ਬੰਦਾ ਕਿਤੇ ਵੀ ਜਾਂਦਾ, ਜਿਹਨੂੰ ਮਰਜ਼ੀ ਫੜ ਲਓ, ਉਹ ਹੋਣਾ ਨਹੀਂ ਚਾਹੀਦਾ। ਇਹ ਕਰਕੇ ਆਪਾਂ ਇਹੋ ਹੀ ਅਲਟੀਮੇਟਲੀ ਗੱਲ ਇਹੋ ਹੀ ਮੁੱਕਦੀ ਹੈ ਕਿ ਜਿਹੜਾ ਫੈਸਲਾ ਲਿਆ ਗਿਆ ਬਹੁਤ ਹੀ ਵਧੀਆ ਲਿਆ ਗਿਆ ਦੋਨਾਂ ਦੇ।
ਸੋ ਬਿਲਕੁਲ ਹੋਰ ਲੋਕਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਕਿਸ ਦਰਮਿਆਨ ਲੋਕ ਸੋਚਦੇ ਹੈਗੇ ਨੇ ਜੋ ਇਹ ਫੈਸਲੇ ਲਿੱਤੇ ਗਏ ਆ, ਆਖਰ ਕਿਸ ਤਰੀਕੇ ਇਹ ਵੱਡਾ ਫੈਸਲਾ ਸੀਗਾ ਸਮਝੌਤਾ ਹੋਣ ਦਾ। ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ। ਭਾਜੀ ਸਤਿ ਸ਼੍ਰੀ ਅਕਾਲ, ਕਿੱਦਾਂ ਦੇਖਦੇ ਹੋ ਜੋ ਫੈਸਲਾ ਹੋਇਆ, ਹੁਣ ਜੰਗ ਜਿਹੜੀ ਉਹ ਖਤਮ ਹੋ ਗਈ ਹੈ, ਕਿਉਂਕਿ ਦੋਨੋਂ ਮੁਲਕਾਂ ਦਾ ਨੁਕਸਾਨ ਜਿਹੜਾ ਉਹ ਹੋ ਰਿਹਾ ਸੀਗਾ, ਕੀ ਕਹਿਣਾ ਚਾਹੁੰਦੇ ਇਸ ਬਾਬਤ?
ਠੀਕ ਹੈ ਜੀ, ਅਸੀਂ ਕਹਿੰਦੇ ਸਮਝੌਤਾ ਹੋ ਗਿਆ, ਬਹੁਤ ਵਧੀਆ ਹੋ ਗਿਆ। ਨੁਕਸਾਨ ਨਾ ਹੀ ਹੁੰਦਾ ਚੰਗੀ ਗੱਲ ਆ। ਤੇ ਆਪਸ ਵਿੱਚ ਚਲੋ ਮਿਲ ਗਿਲ ਕੇ ਰਹਿਣ, ਠੀਕ ਆ। ਜਨਤਾ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਸੀ ਉਹਨਾਂ, ਚਲੋ ਇਹ ਠੀਕ ਠਾਕ ਹੋ ਗਿਆ ਏ, ਕੰਮ ਵਧੀਆ ਹੋ ਗਿਆ ਏ। ਤੇ ਜਿਹੜਾ ਸਮਝੌਤਾ ਹੋ ਗਿਆ ਉਹਦੇ ਨਾਲ ਬਹੁਤ ਵਧੀਆ ਹੋਇਆ।
ਸੋ ਕੀ ਲੱਗਦਾ ਜਿਵੇਂ ਰਾਤ ਨੂੰ 8 ਵਜੇ ਦੁਕਾਨ ਬੰਦ ਕਰਨੀ ਪੈਂਦੀ ਸੀ, ਕੰਮਕਾਰ 'ਚ ਵੀ ਕਾਫੀ ਘਾਟਾ ਹੋਇਆ ਸੀ?
ਬਹੁਤ ਜ਼ਿਆਦਾ ਘਾਟਾ ਪੈਂਦਾ ਸੀ, ਕੰਮਕਾਰ 'ਚ ਬੜਾ ਫਰਕ ਪੈ ਗਿਆ ਸੀ। ਚਲੋ ਹੁਣ ਇਹ ਆ ਵੀ ਸਮਝੌਤਾ ਹੋ ਗਿਆ, ਸਹੀ ਕੰਮ ਹੋ ਜਾਣਗੇ ਉਸੇ ਤਰ੍ਹਾਂ ਹੀ।
ਠੀਕ ਠਾਕ ਹੋਣਗੇ ਕੰਮ।
ਸ਼ੁਕਰਾਨਾ ਕਰਦੇ ਪ੍ਰਮਾਤਮਾ ਦਾ।
ਸ਼ੁਕਰਾਨਾ, ਸ਼ੁਕਰਾਨਾ ਜੀ, ਸ਼ੁਕਰਾਨਾ, ਬਹੁਤ ਸ਼ੁਕਰਾਨਾ ਕਰਦੇ।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਹੋਰ।
ਸੋ ਹੋਰ ਲੋਕਾਂ ਕੋਲੋਂ ਜਾਣਾਂਗੇ ਕਿ ਆਖਰ ਕਿਸ ਤਰੀਕੇ ਇਹ ਫੈਸਲੇ ਜੋ ਲਿੱਤੇ ਗਏ ਨੇ, ਗੱਲਬਾਤ ਕਰਦੇ ਹਾਂ। ਭਾਜੀ, ਜੋ ਫੈਸਲਾ ਲਿੱਤਾ ਗਿਆ, ਹੁਣ ਜੰਗ ਜਿਹੜੀ ਉਹ ਖਤਮ ਹੋ ਗਈ ਹੈ, ਕੀ ਲੱਗਦਾ ਚੰਗਾ ਫੈਸਲਾ ਸਰਕਾਰ ਦਾ?
ਬਹੁਤ ਵਧੀਆ, ਬਹੁਤ ਵਧੀਆ ਫੈਸਲਾ। ਲੋਕਾਂ ਦੇ ਕਾਰੋਬਾਰ ਤੇ ਬਹੁਤ ਫਰਕ ਪੈਣਾ।
ਹੂੰ ਬਿਲਕੁਲ।
ਕੰਮ ਕਾਜ ਚੱਲੇਗਾ, ਉਹ ਤਾਂ ਬੜਾ ਮੰਦਾ ਹੈਗਾ। ਬਹੁਤ ਵਧੀਆ ਫੈਸਲਾ ਕੀਤਾ ਸਰਕਾਰ ਨੇ ਜੋ ਵੀ ਕੀਤਾ।
ਠੀਕ ਹੈ, ਹੋਰ ਵੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ। ਭਾਰਤ ਪਾਕਿਸਤਾਨ ਦੇ ਵਿੱਚ ਫੈਸਲਾ ਹੋ ਗਿਆ, ਹੁਣ ਜੰਗ ਜਿਹੜੀ ਉਹ ਖਤਮ ਕਰਤੀ ਗਈ ਹੈ। ਦੋਨੋਂ ਮੁਲਕਾਂ ਨੇ ਕਿਹਾ ਅਸੀਂ ਸੀਜ਼ ਫਾਇਰ ਕਰਦੇ ਹਾਂ। ਕਿੱਦਾਂ ਦਾ ਫੈਸਲਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ, ਇਹ ਸਾਰਿਆਂ ਵਾਸਤੇ ਵਧੀਆ ਵੇ। ਮਹਾਰਾਜ ਦੀ ਕਿਰਪਾ ਹੋ ਗਈ, ਬਾਬਾ ਸ਼ਹੀਦਾਂ ਦੀ ਬੜੀ ਕਿਰਪਾ ਜੀ ਇਹਦੇ। ਬਾਕੀ ਹੋਰ
ਆਪਣੇ ਗੁਰੂ ਘਰ ਵੀ ਨੇ ਉਧਰ, ਮੰਦਿਰ ਵੀ ਨੇ, ਔਰ ਰਸਤੇ ਬੰਦ ਹੋ ਗਏ ਸੀਗੇ।
ਮਨ ਸਭ ਸਭ ਦਾ ਕਿਰਪਾ, ਸਭ ਦਾ ਕਿਰਪਾ ਕਰੇ ਜੇ ਕਹਿੰਦੇ ਮਹਾਰਾਜ ਦੇ ਬਸ।
ਲੱਗਦਾ ਮੋਦੀ ਸਰਕਾਰ ਨੂੰ ਰਸਤੇ ਦੁਬਾਰਾ ਖੋਲ੍ਹਣੇ ਚਾਹੀਦੇ।
ਖੋਲ੍ਹਣੇ ਚਾਹੀਦੇ ਨੇ, ਇਹ ਖੋਲ੍ਹਣੇ ਚਾਹੀਦੇ। ਮਹਾਰਾਜ ਘਰ ਦੇ ਦੁਆਰੇ ਰਸਤੇ ਜਿਹੜੇ ਬੰਦ ਕੀਤੇ ਖੋਲ੍ਹਣੇ ਚਾਹੀਦੇ ਨੇ। ਇਹ ਤਾਂ ਬੜਾ ਕੁਝ ਬਣਾ ਰਿਹਾ ਜੇ ਕਹਿੰਦੇ ਪਏ ਨੇ, ਬਾਕੀ ਕਰੇਗਾ ਕੋਈ ਨਾ ਕੋਈ ਕਰੇਗਾ ਹੀ ਨਾ।
ਪਰਮਾਤਮਾ ਦਾ ਸ਼ੁਕਰਾਨਾ ਕਰਦੇ ਕਿ ਸਭ ਠੀਕ ਹੋ ਗਿਆ।
ਹਾਂ, ਬਿਲਕੁਲ ਸ਼ੁਕਰਾਨਾ ਮਹਾਰਾਜ ਕਰਨਾ, ਬਿਲਕੁਲ ਜੀ।
ਕੰਮਕਾਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਸੀ?
ਕੰਮ ਦਾ ਨੁਕਸਾਨ ਤਾਂ ਦੇਖੋ ਜੀ, ਤੁਹਾਨੂੰ ਵੀ ਪਤਾ ਪਬਲਿਕ ਦਾ ਫਰਕ ਪੈਂਦਾ ਹੀ ਹੈ। ਕੰਮ ਕਾਰ ਜਿਹੜਾ ਪਬਲਿਕ ਦਾ ਫਰਕ ਪੈ ਗਿਆ ਹੈ। ਬਾਕੀ ਚਲੋ ਕਾਰੋਬਾਰ ਜਿਹੜੇ ਚੱਲ ਜਾਣਗੇ ਹੌਲੀ ਹੌਲੀ, ਕੋਈ ਨਹੀਂ ਰਹਿਣ ਦੇ।
ਸੋ ਹੋਰ ਵੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਬਾਪੂ ਜੀ ਹੋਣੀ ਮੌਜੂਦ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਜੋ ਸਮਝੌਤਾ ਹੋਇਆ ਭਾਰਤ ਪਾਕਿਸਤਾਨ ਦੇ ਵਿੱਚ, ਕਿੱਦਾਂ ਦੇਖਦੇ ਹੋ ਫੈਸਲੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੁਛ ਵੀ ਹੈ ਬਹੁਤ ਸੋਹਣਾ ਹੈ। ਪਬਲਿਕ ਵਾਸਤੇ, ਆਉਣ ਜਾਣ ਦੀ ਪਬਲਿਕ ਵਾਸਤੇ ਜਾਂ ਦੁਕਾਨਾਂ ਵਾਸਤੇ ਨੁਕਸਾਨ ਇਹਨਾਂ ਵਾਸਤੇ ਬਹੁਤ ਵਧੀਆ ਹੋਇਆ। ਬਾਕੀ ਇਹ ਜੋ ਵੀ ਇਹਨਾਂ ਨੇ ਕੀਤਾ, ਇਹ ਜੋ ਵੀ ਇਹਨਾਂ ਕੀਤਾ ਬਹੁਤ ਸੋਹਣਾ ਕੀਤਾ। ਲੜਾਈ ਬੰਦ ਕਰਕੇ ਬਹੁਤ ਵਧੀਆ, ਲੋਕਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ।
ਦੋਨੋਂ ਮੁਲਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਸੀ।
ਹਾਂਜੀ, ਲੀਡਰਾਂ ਕੱਖ ਨਹੀਂ ਆਉਣਾ, ਨੁਕਸਾਨ ਤੁਹਾਡਾ ਜੇ, ਮੇਰਾ ਜੇ। ਬੱਤੀ ਦੇ ਬਿੱਲ ਆਉਣਗੇ, ਜੇ ਤੁਸੀਂ ਕਹੋ ਤਾਂ ਤੁਹਾਡੇ ਲੱਖ ਲੱਖ ਰੁਪਇਆ ਤੁਹਾਡੇ ਉੱਤੇ ਪੈਣਾ ਜੇ। ਇਹਨਾਂ ਵਾਸਤੇ ਇਹਨਾਂ ਜੋ ਕੁਛ ਵੀ ਕੀਤਾ ਬਹੁਤ ਸੋਹਣਾ ਕੀਤਾ, ਬਹੁਤ ਵਧੀਆ ਕੀਤਾ ਸਮਝੌਤਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਆਪਣੇ ਗੁਰੂ ਘਰ ਵੀ ਨੇ, ਮੰਦਿਰ ਵੀ ਨੇ, ਉਹ ਰਸਤੇ ਬੰਦ ਕੀਤੇ ਨੇ।
ਦੇਖੋ ਜੀ, ਗੁਰੂ ਘਰ ਸਾਡਾ, ਮੰਦਰ ਵੀ ਸਾਡਾ, ਚਰਚ ਹੈਗੀ ਹੈ ਉਹ ਵੀ ਸਾਡੀ ਹੈ।
ਬਿਲਕੁਲ
ਜੇ ਕਹੀਏ ਮਸਜਿਦ ਉਹ ਵੀ ਆਪਣੀ ਹੈ।
ਬਿਲਕੁਲ।
ਦੇਖੋ ਅਸੀਂ ਤੁਰੇ ਜਾਂਦੇ ਹਾਂ, ਜੇ ਆਉਂਦੀ ਹੈ ਮਸਜਿਦ,
ਵਾਹਿਗੁਰੂ ਸਿਰ ਝੁਕਦਾ।
ਜੇ ਆਉਂਦੇ ਆ ਮੰਦਰ, ਜੇ ਆਉਂਦਾ ਗੁਰਦੁਆਰਾ, ਇਹ ਸਾਡਾ ਸੀਸ ਉੱਥੇ ਹੀ ਰਹਿੰਦਾ, ਇਹ ਡਿੱਗ ਕੇ ਭੁੰਜੇ ਨਹੀਂ ਡਿੱਗਦਾ। ਸਿਰਫ ਮਹਾਰਾਜ ਜੋਤ ਇੱਕ ਹੈਗੀ ਹੈ, ਸਾਡੀ ਸਮਝਣ ਸੋਚੀ ਵਿੱਚ ਫਰਕ ਹੈਗਾ। ਬਾਕੀ ਜੋ ਵੀ ਹੋਇਆ ਨਾ ਬਹੁਤ ਸੋਹਣਾ, ਗਰੀਬ ਵਾਸਤੇ ਤਾਂ ਬਹੁਤ ਵਧੀਆ ਹੋਇਆ ਜੀ। ਬਾਕੀ ਲੀਡਰ ਲੀਡਰ ਜਾਣਨ, ਜੇ ਕਰਦੇ ਵਾਧਾ ਕਰਦੇ, ਇੱਧਰ ਦਾ ਨੁਕਸਾਨ ਹੋਣਾ ਸੀ, ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਬਹੁਤ ਨੁਕਸਾਨ ਹੋਣਾ ਸੀ।
ਲੱਗਦਾ ਨਹੀਂ ਗੱਲ ਦੋਨਾਂ ਪਾਸੇ ਪੰਜਾਬ ਦੀ ਸੀ।
ਹਾਂਜੀ, ਬੜਾ ਵਧੀਆ। ਮਗੀ ਜਾਂ ਸਾਡਾ ਹੋ ਜੇ, ਹਾਂ, ਇਹ ਰੇਹੜੀ ਲਾ ਕੇ ਬੈਠੇ ਆ, ਜੇ ਸਾਡੇ ਕੋਲ ਚਾਰ ਗ੍ਰਾਹਕ ਆਉਣਗੇ ਤਾਂ ਅਸੀਂ ਪੈਸੇ ਫੜ ਕੇ ਘਰ ਜਾਂਦੇ, ਘਰ ਦਾ ਖਰਚਾ ਕਰਾਂਗੇ। ਜੇ ਸਾਡੀ ਦੁਕਾਨਦਾਰੀ ਬੰਦ ਹੋ ਗਈ, ਅਸੀਂ ਕੀ ਕਰਨਾ? ਭੀਖ ਮੰਗਣ ਵਾਲੇ ਸਰਦਾਰ ਆਦਮੀ ਆ, ਭੀਖ ਮੰਗਣ ਵਾਲੇ। ਬਾਕੀ ਨਹੀਂ, ਜੋ ਕੁਛ ਵੀ ਹੋਇਆ ਬਹੁਤ ਵਧੀਆ ਹੋਇਆ ਸੱਚੇ ਪਾਤਸ਼ਾਹ ਦਾ।
ਸ਼ੁਕਰਾਨਾ ਕਰਦੇ ਪਰਮਾਤਮਾ ਦਾ।
ਹਾਂਜੀ, ਬਾਬੇ ਨਾਨਕ ਦੀ ਬੜੀ ਕਿਰਪਾ ਹੋਈ ਹੈ, ਅਕਾਲ ਪੁਰਖ ਤੋਂ ਆਵਾਜ਼ ਆਈ ਹੈ ਕਿ ਇਸ ਚੀਜ਼ ਨੂੰ ਬੰਦ ਕਰ ਦਿਓ। ਬਹੁਤ ਵਧੀਆ।
ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਫੈਸਲੇ ਕਿਤੇ ਨਾ ਕਿਤੇ ਪੂਰਨ ਤੌਰ ਤੇ ਸਹੀ ਲਿੱਤੇ ਗਏ ਨੇ। ਜਿਸ ਤਰੀਕੇ ਲੋਕਾਂ ਦੇ ਵਿਚਾਰ ਸੀਗੇ ਕਿ ਇਹ ਵਿਚਾਰ ਜੋ ਕਿਸ ਤਰੀਕੇ ਰਹਿਣੇ ਚਾਹੀਦੇ ਸੀ, ਉਸੇ ਤਰੀਕੇ ਨਾਲ ਹੁਣ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਸ਼ਾਇਦ ਜਿਹੜਾ ਪਿਆਰ ਆ ਉਹ ਵੀ ਵਧੂਗਾ, ਕਿਉਂਕਿ ਜਿਸ ਤਰੀਕੇ ਹੁਣ ਸਮਝੌਤਾ ਹੋਇਆ, ਜੋ ਸੀਜ਼ ਫਾਇਰ ਦੋਨਾਂ ਮੁਲਕਾਂ ਨੇ ਆਪਣੇ ਕਿਹਾ ਹੈ ਕਿ ਆਪਾਂ ਕਰਾਂਗੇ। ਪਰ ਹੁਣ ਗੱਲ ਇਹ ਹੈਗੀ ਹੈ ਕਿ ਉਸ ਤੋਂ ਬਾਅਦ ਗੁਰੂ ਘਰਾਂ ਦੀ ਗੱਲ ਆਉਂਦੀ ਹੈ, ਜੋ ਸ਼ਰਧਾਲੂ ਚਾਹੇ ਮੰਦਰ ਜਾਣ ਚਾਹੇ ਗੁਰਦੁਆਰਾ ਸਾਹਿਬ ਜਾਣ, ਉੱਥੇ ਉਹਦੇ ਲਈ ਰਸਤੇ ਜਿਹੜੇ ਨੇ ਉਹ ਮੁੜ ਤੋਂ ਖੋਲ੍ਹੇ ਜਾਂਦੇ ਜਾਂ ਨਹੀਂ ਖੋਲ੍ਹੇ ਜਾਂਦੇ, ਹਰ ਇੱਕ ਸੰਗਤ ਦਾ, ਹਰ ਇੱਕ ਲੋਕਾਂ ਦਾ ਇਹੀ ਕਹਿਣਾ। ਫਿਲਹਾਲ ਦੇ ਲਈ ਜੁੜੇ ਰਹੋ Ambarsariye Bhau ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।